Tiwana Radio ਦੇ ਸਤਿਕਾਰਤ ਸਰੋਤਿਓ, ਬੀਜੇਪੀ ਜਾਂ ਦੇਸ਼ ਦੀਆਂ ਪਾਰਟੀਆਂ ਨੂੰ ਇਲੈਕਸ਼ਨ ਲੜਨ ਵਾਸਤੇ ਜਿਹੜਾ ਚੋਣ ਫੰਡ ਮੁਹੱਈਆ ਹੁੰਦਾ, ਇਹ ਚੋਣ ਇਲੈਕਟਰਲ ਬਾਂਡ ਸੀ ਜਿਸ ਨੂੰ ਸੁਪਰੀਮ ਕੋਰਟ ਨੇ ਰੋਕ ਦਿੱਤਾ। ਇਹਨਾਂ ਚੋਣ ਇਲੈਕਟਰਲ ਬਾਂਡ ਦੀ ਜਿਹੜੀ ਕੁਝ ਰਾਸ਼ੀ ਸਾਹਮਣੇ ਆਈ ਹੈ ਕਿ ਕੁਝ ਅਜਿਹੀਆਂ ਕੰਪਨੀਆਂ ਸੀ ਜਿਨ੍ਹਾਂ ਨੂੰ ਇੰਨੀ ਆਮਦਨ ਵੀ ਨਹੀਂ ਹੋਈ ਜਿੰਨਾ ਉਹਨਾਂ ਨੇ ਚੰਦਾ ਪੋਲੀਟੀਕਲ ਪਾਰਟੀਆਂ ਨੂੰ ਦਿੱਤਾ ਹੈ। ਸੋ ਇਸ ਚੋਣ ਚੰਦਾ ਯਾਨੀ ਕਿ ਇਲੈਕਟਰਲ ਬਾਂਡ ਨੂੰ ਲੈ ਕੇ ਜੋ ਸੁਪਰੀਮ ਕੋਰਟ ਨੇ ਇਸ ਤੇ ਪਾਬੰਦੀ ਲਾਈ ਹੈ, ਸਟੇਟ ਬੈਂਕ ਆਫ ਇੰਡੀਆ ਨੇ ਝਿੜਕਾਂ ਖਾਣ ਤੋਂ ਬਾਅਦ ਡਿਟੇਲ ਦਿੱਤੀ ਹੈ ਕਿ ਕਿਹੜੀਆਂ-ਕਿਹੜੀਆਂ ਕੰਪਨੀਆਂ ਨੇ ਕਿਸ-ਕਿਸ ਪਾਰਟੀ ਨੂੰ ਪੈਸਾ ਦਿੱਤਾ। ਇਸ ਦੇ ਵੇਰਵੇ ਨਸ਼ਰ ਹੋਣੇ ਸ਼ੁਰੂ ਹੋ ਗਏ ਨੇ। ਚੋਣ ਕਮਿਸ਼ਨ ਦੀ ਵੈਬਸਾਈਟ ਤੇ ਜਾਂ ਹੋਰ ਪੋਰਟਲ ਤੇ ਵੀ ਇਹ ਤਫਸੀਲ ਆ ਰਹੀ ਹੈ। ਸਭ ਤੋਂ ਜ਼ਿਆਦਾ ਚੰਦਾ ਦੇਣ ਵਾਲੀਆਂ ਕੰਪਨੀਆਂ ਦੇ ਵਿੱਚ ਦੂਸਰੇ ਨੰਬਰ ਤੇ ਜਿਹੜੀ company C Mega Engineer and Infrastructure Limited, ਇਸ ਨੇ ਅਕਤੂਬਰ ਵੀਹ ਸੌ ਵੀਹ ਦੇ ਵਿੱਚ ਵੀਹ ਕਰੋੜ ਰੁਪਏ ਦਾ ਚੋਣ ਚੰਦਾ ਲਿਆ ਦਿੱਤਾ, ਯਾਨੀ ਕਿ ਚੋਣ ਚੰਦਾ ਦਿੱਤਾ, ਇਲੈਕਟਰਲ ਬਾਂਡ ਖਰੀਦੇ ਨੇ। ਨਿਊਜ਼ ਏਜੰਸੀ ਪੀਟੀਆਈ ਦੀ ਰਿਪੋਰਟ ਮੁਤਾਬਕ ਇਸ ਸਾਲ ਅਕਤੂਬਰ ਨਵੰਬਰ ਦੇ ਵਿੱਚ ਵੀਹ ਸੌ ਵੀਹ ਦੇ ਵਿੱਚ ਇਸ ਨੂੰ ਪੰਤਾਲੀ ਸੌ ਕਰੋੜ ਰੁਪਏ ਦੀ ਲਾਗਤ ਵਾਲੀ ਏਸ਼ੀਆ ਦੀ ਸਭ ਤੋਂ ਲੰਬੀ ਸੁਰੰਗ ਜ਼ੋਜੀਲਾ ਪਾਸ ਟਨਲ, ਜੋ ਜੰਮੂ ਕਸ਼ਮੀਰ ਦੇ ਲਦਾਖ ਤੱਕ ਆਲ ਸੀਜ਼ਨ ਰੋਡ ਬਣੀ ਹੈ, ਉਸ ਦਾ ਠੇਕਾ ਮਿਲਿਆ ਪੰਤਾਲੀ ਸੌ ਕਰੋੜ ਦਾ ਕੇਂਦਰ ਦਾ, ਜਿਹਦੇ 'ਚ ਇਹਨੇ ਫਿਰ ਵੀਹ ਸੌ ਵੀਹ ਦੇ ਵਿੱਚ ਵੀਹ ਕਰੋੜ ਰੁਪਈਆ ਚੋਣ ਚੰਦਾ ਦਿੱਤਾ। ਫਿਰ ਮਾਰਚ ਤੇਈ ਦੇ ਵਿੱਚ ਇਸ ਕੰਪਨੀ ਨੂੰ ਬਾਂਦਰਾ ਕੁਰਲਾ ਕੰਪਲੈਕਸ ਦੇ ਵਿੱਚ ਬੁਲਟ ਟ੍ਰੇਨ ਸਟੇਸ਼ਨ ਬਣਾਉਣ ਦਾ ਛੱਤੀ ਸੌ ਇਕਿਆਸੀ ਕਰੋੜ ਰੁਪਏ ਦਾ ਪ੍ਰੋਜੈਕਟ ਮਿਲਿਆ। ਅਪ੍ਰੈਲ ਵੀਹ ਸੌ ਤੇਈ ਦੇ ਵਿੱਚ ਕੰਪਨੀ ਨੇ ਇੱਕ ਸੌ ਚਾਲੀ ਕਰੋੜ ਦੇ ਇਲੈਕਟਰਲ ਬਾਂਡ ਖਰੀਦੇ, ਯਾਨੀ ਵੀਹ ਦੇ ਪਹਿਲਾਂ ਇੱਕ ਸੌ ਚਾਲੀ ਦੇ, ਫਿਰ ਇੱਕ ਸੌ ਸੱਠ ਕਰੋੜ ਦੇ ਬਾਂਡ ਖਰੀਦੇ। ਨਵੰਬਰ ਵੀਹ ਸੌ ਉੱਨੀ ਦੇ ਵਿੱਚ ਹੀ ਇਸ ਕੰਪਨੀ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਪੈਂਤੀ ਸੌ ਤਰਤਾਲੀ ਸੌ ਅਠਵੰਜਾ ਕਰੋੜ ਰੁਪਏ ਦਾ ਪੋਲਾਵਰਮ ਪ੍ਰੋਜੈਕਟ ਦਾ ਠੇਕਾ ਮਿਲਿਆ। ਇਸ ਤੋਂ ਠੀਕ ਪਹਿਲਾਂ ਅਕਤੂਬਰ ਵੀਹ ਸੌ ਉੱਨੀ ਦੇ ਵਿੱਚ ਇਸ ਕੰਪਨੀ ਨੇ ਪੰਜ ਕਰੋੜ ਰੁਪਏ ਚੋਣ ਚੰਦਾ ਬਾਂਡ ਖਰੀਦੇ ਤੇ ਚੋਣ ਕਮਿਸ਼ਨ ਦੁਆਰਾ ਜਾਰੀ ਕੀਤੀ ਗਈ ਚੋਣ ਚੰਦੇ ਦੀ ਰਿਪੋਰਟ ਦੇ ਮੁਤਾਬਕ ਵੀਹ ਸੌ ਉੱਨੀ ਦੇ ਵਿੱਚ ਇਸ ਕੰਪਨੀ ਨੇ ਕੁੱਲ ਇੱਕ ਸੌ ਤੀਹ ਕਰੋੜ ਦੇ ਬਾਂਡ ਖਰੀਦੇ, ਜਿਨ੍ਹਾਂ 'ਚ ਇੱਕ ਸੌ ਪੱਚੀ ਕਰੋੜ ਰੁਪਈਆ ਭਾਰਤੀ ਜਨਤਾ ਪਾਰਟੀ ਨੂੰ ਯਾਨੀ ਮੋਦੀ ਸਾਹਿਬ ਨੂੰ ਭੇਂਟ ਕੀਤਾ ਤੇ ਪੰਜ ਕਰੋੜ ਰੁਪਈਆ ਕਾਂਗਰਸ ਨੂੰ ਦਿੱਤਾ ਵੀਹ ਸੌ ਉੱਨੀ ਦੇ ਵਿੱਚ। ਤੇ ਇਸ ਤੋਂ ਬਾਅਦ ਕਈ ਕੰਪਨੀਆਂ ਅਜਿਹੀਆਂ ਨੇ ਜਿਨ੍ਹਾਂ ਨੇ ਆਪਣੇ ਪ੍ਰੋਫਿਟ ਨਾਲੋਂ, ਮੁਨਾਫੇ ਨਾਲੋਂ ਜ਼ਿਆਦਾ ਪੈਸਾ ਚੰਦਾ ਖਰੀਦਣ ਤੇ ਲਾ ਦਿੱਤਾ। ਸਭ ਤੋਂ ਜ਼ਿਆਦਾ ਤੇਰਾਂ ਸੌ ਅਠਾਹਠ ਕਰੋੜ ਰੁਪਏ ਚੋਣ ਚੰਦਾ ਦੇਣ ਵਾਲੀ ਫਿਊਚਰ ਗੇਮਜ਼ ਦਾ ਸ਼ੁੱਧ ਮੁਨਾਫਾ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਚਾਰ ਸਾਲ ਦਾ ਇਹਦਾ ਮੁਨਾਫਾ ਦੋ ਸੌ ਪੰਦਰਾਂ ਕਰੋੜ ਹੈ। Quick Supply Chain Private Limited ਨੇ ਵਿੱਤੀ ਵਰਸ਼ ਵੀਹ ਸੌ ਤੇਈ ਦੇ ਵਿੱਚ ਆਪਣੀ ਕਮਾਈ ਦੇ ਵਿੱਚੋਂ ਬਾਈ ਕਰੋੜ ਦੇ ਮੁਕਾਬਲੇ, ਕਮਾਈ ਬਾਈ ਕਰੋੜ ਹੈ ਕੁਇਕ ਚੇਨ ਦੀ ਤੇ ਚੰਦਾ ਲਿਆ ਚਾਰ ਸੌ ਦਸ ਕਰੋੜ ਦਾ। ਤੁਸੀਂ ਹਿਸਾਬ ਲਾ ਲਓ ਕਿ ਵੀਹ ਕਰੋੜ ਬਾਈ ਕਰੋੜ ਕਮਾਈ ਹੈ, ਚਾਰ ਸੌ ਦਸ ਕਰੋੜ ਰੁਪਏ ਦੇ ਚੋਣ ਬੌਂਡ ਖਰੀਦੇ ਨੇ।
ਏ ਡੀ ਆਰ ਦੇ ਸੰਸਥਾਪਕ ਮੈਂਬਰਾਂ ਦੇ ਸ਼ਾਮਲ ਜਗਦੀਪ ਸ਼ੋਕਰ ਨੇ ਦੱਸਿਆ ਕਿ ਸੁਪਰੀਮ ਕੋਰਟ ਦੀ ਨਿਗਰਾਨੀ ਦੇ ਵਿੱਚ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਵਕੀਲ ਪ੍ਰਸ਼ਾਂਤ ਭੂਸ਼ਣ ਨੇ ਦਾਅਵਾ ਕੀਤਾ ਕਿ ਸਤਾਰਾਂ ਸੌ ਇਕਵੰਜਾ ਕਰੋੜ ਰੁਪਏ ਦਾ ਚੋਣ ਫੰਡ ਜਿਨ੍ਹਾਂ ਕੰਪਨੀਆਂ ਨੇ ਦਿੱਤਾ ਹੈ, ਸਤਾਰਾਂ ਸੌ ਇਕਵੰਜਾ ਕਰੋੜ ਦਾ ਚੋਣ ਚੰਦਾ ਉਹਨਾਂ ਕੰਪਨੀਆਂ ਨੇ ਦਿੱਤਾ ਜਿਨ੍ਹਾਂ ਨੂੰ ਭਾਜਪਾ ਸਰਕਾਰ ਨੇ ਬਾਹਠ ਹਜ਼ਾਰ ਕਰੋੜ ਦੇ ਠੇਕੇ ਦਿੱਤੇ ਨੇ। ਯਾਨੀ ਜਿਨ੍ਹਾਂ ਕੰਪਨੀਆਂ ਨੂੰ ਭਾਰਤ ਸਰਕਾਰ ਨੇ, ਬੀਜੇਪੀ ਸਰਕਾਰ ਨੇ ਬਾਹਠ ਬਾਹਠ ਹਜ਼ਾਰ ਕਰੋੜ ਦੇ ਠੇਕੇ ਦਿੱਤੇ ਨੇ, ਉਹਨਾਂ ਕੰਪਨੀਆਂ ਨੇ ਸਾਢੇ ਸਤਾਰਾਂ ਸੌ ਕਰੋੜ ਦਾ ਚੰਦਾ ਖਰੀਦਿਆ। ਇਸ ਸੰਬੰਧੀ ਜਿਹੜੀਆਂ ਸਭ ਤੋਂ ਜ਼ਿਆਦਾ ਚੰਦਾ ਦੇਣ ਵਾਲੀਆਂ ਦਸ ਕੰਪਨੀਆਂ ਦਾ ਪੂਰਾ ਰਿਪੋਰਟ ਕਾਰਡ ਹੈ ਤੇ ਜਿਸ ਸਿਲਸਿਲੇ ਵਿੱਚ ਫਿਊਚਰ ਗੇਮਸ ਨੇ ਆਪਣੇ ਮੁਨਾਫੇ ਨਾਲੋਂ ਛੇ ਗੁਣਾ ਜ਼ਿਆਦਾ ਚੰਦਾ ਦਿੱਤਾ। ਯਾਨੀ ਜੇ ਮੁਨਾਫਾ ਦਸ ਰੁਪਈਏ ਹੈ ਤੇ ਚੰਦਾ ਸੱਠ ਰੁਪਈਏ ਦਿੱਤਾ। ਕਿੱਥੋਂ ਦਿੱਤਾ? ਫਿਊਚਰ ਗੇਮਸ ਨੇ ਤੇਰਾਂ ਸੌ ਪੈਂਹਠ ਕਰੋੜ ਰੁਪਈਆ ਚੰਦਾ ਜਿਹੜਾ ਹੈਗਾ ਉਹ ਲਿਆ, ਬੌਂਡ ਖਰੀਦੇ ਨੇ ਤੇਰਾਂ ਸੌ ਪੈਂਹਠ ਕਰੋੜ ਦੇ, ਆਪਣੀ ਆਮਦਨ ਤੋਂ ਛੇ ਗੁਣਾ ਜ਼ਿਆਦਾ। ਸੋ ਇਸ ਪਾਰਟੀ ਨੇ ਟੀ ਐਮ ਸੀ ਨੂੰ ਪੰਜ ਸੌ ਬਿਆਲੀ ਕਰੋੜ, ਡੀ ਐਮ ਕੇ ਨੂੰ ਪੰਜ ਸੌ ਤਿੰਨ ਕਰੋੜ, why R S ਨੂੰ ਇੱਕ ਸੌ ਚੁਰੰਜਾ ਕਰੋੜ, ਭਾਜਪਾ ਨੂੰ ਸੌ ਕਰੋੜ, ਕਾਂਗਰਸ ਨੂੰ ਪੰਜਾਹ, ਐਸ ਕੇ ਐਮ ਨੂੰ ਗਿਆਰਾਂ ਤੇ ਐਸ ਡੀ ਐਫ ਪਾਰਟੀ ਨੂੰ ਪੰਜ ਕਰੋੜ ਰੁਪਈਆ ਚੰਦਾ ਦਿੱਤਾ ਹੈ। ਬੈਲੈਂਸ ਸ਼ੀਟ ਦੇ ਵਿੱਚ ਬੈਲੈਂਸ ਗਾਇਬ ਹੈ। ਵੀਹ ਸੌ ਇੱਕੀ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਦਾ ਇਹਦਾ ਰੈਵਨਿਊ ਸੀ ਵੀਹ ਸੌ ਇੱਕੀ ਬਾਈ ਦਾ। ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਤੇਈ ਤੱਕ ਕੰਪਨੀ ਦਾ ਸ਼ੁੱਧ ਲਾਭ ਦੋ ਸੌ ਪੰਦਰਾਂ ਕਰੋੜ ਹੈ। ਇਸ ਤੋਂ ਇਲਾਵਾ ਇਸ ਦੇ ਬਾਵਜੂਦ ਵੀਹ ਸੌ ਵੀਹ ਤੋਂ ਵੀਹ ਸੌ ਚੌਵੀ ਦੇ ਦਰਮਿਆਨ ਇਸ ਨੇ ਸਭ ਤੋਂ ਜ਼ਿਆਦਾ ਤੇਰਾਂ ਸੌ ਪੈਂਹਠ ਕਰੋੜ ਰੁਪਏ ਚੋਣ ਚੰਦਾ ਦਿੱਤਾ ਹੈ। ਯਾਨੀ ਆਮਦਨ ਦੋ ਸੌ ਪੰਦਰਾਂ ਕਰੋੜ ਤੇ ਚੰਦਾ ਲੈ ਲਿਆ ਤੇਰਾਂ ਸੌ ਪੈਂਹਠ ਕਰੋੜ ਦਾ, ਛੇ ਗੁਣਾ ਜ਼ਿਆਦਾ। ਇਹ ਫਿਊਚਰ ਗੇਮਸ ਦੀ ਗੇਮ ਸੀ। ਇਸ ਸੰਬੰਧੀ ਵੀਹ ਸੌ ਬਾਈ ਦੇ ਵਿੱਚ ਸਭ ਤੋਂ ਜ਼ਿਆਦਾ ਚੰਦਾ ਸੀਗਾ। ਕੰਪਨੀ ਨੇ ਬੌਂਡ ਵੀਹ ਸੌ ਚੌਵੀ ਦੇ ਵਿੱਚ ਤਰੇਹਠ ਕਰੋੜ, ਵੀਹ ਸੌ ਤੇਈ ਦੇ ਵਿੱਚ ਤਿੰਨ ਸੌ ਇੱਕੀ ਕਰੋੜ ਤੇ ਵੀਹ ਸੌ ਬਾਈ ਦੇ ਵਿੱਚ ਚਾਰ ਸੌ ਸਤਾਨਵੇਂ ਕਰੋੜ, ਵੀਹ ਸੌ ਇੱਕੀ ਦੇ ਵਿੱਚ ਤਿੰਨ ਸੌ ਚੌਂਤੀ ਕਰੋੜ ਤੇ ਵੀਹ ਸੌ ਵੀਹ ਦੇ ਵਿੱਚ ਡੇਢ ਸੌ ਕਰੋੜ ਰੁਪਏ ਦੇ ਚੋਣ ਬੌਂਡ ਇਸ ਫਿਊਚਰ ਗੇਮਸ ਨੇ ਖਰੀਦੇ। ਇਸ ਕੰਪਨੀ ਦਾ ਜਿਹੜਾ ਸੰਸਥਾਪਕ ਸੀ ਕਦੇ ਇੱਕ ਮਜ਼ਦੂਰ ਸੀ, ਬਰਮਾ ਦੇ ਵਿੱਚ, ਮਿਆਂਮਾਰ ਦੇ ਵਿੱਚ ਦਿਹਾੜੀਦਾਰ ਮਜ਼ਦੂਰ ਸੀਗਾ। ਤਾਮਿਲਨਾਡੂ ਦੇ ਵਿੱਚ ਚਾਹ ਦੀ ਦੁਕਾਨ ਚਲਾਈ, ਫਿਰ ਲਾਟਰੀ ਬਿਜ਼ਨਸ ਦੇ ਵਿੱਚ ਤਰੱਕੀ ਕੀਤੀ ਤੇ ਫਿਊਚਰ ਗੇਮਸ ਕੰਪਨੀ ਦਾ ਸੰਸਥਾਪਕ ਹੈ ਸਟਿਓਂਗੋ ਮਾਰਟਨ। ਇਹ ਲਾਟਰੀ ਕਿੰਗ ਦੇ ਨਾਂ ਨਾਲ ਜਾਣਿਆ ਜਾਂਦਾ। ਤੁਸੀਂ ਵੇਖੋ ਕਿ ਚਾਹ ਦੀ ਦੁਕਾਨ, ਉਸ ਤੋਂ ਪਹਿਲਾਂ ਦਿਹਾੜੀਦਾਰ ਮਜ਼ਦੂਰ ਤੇ ਉਸ ਤੋਂ ਬਾਅਦ ਫਿਰ ਇਹ ਸਟਿਆਂਗੋ ਮਾਰਟਨ ਫਿਊਚਰ ਗੇਮਸ ਕੰਪਨੀ ਚਲਾਉਂਦਾ ਹੈ, ਜਿਹੜੀ ਤੇਰਾਂ ਸੌ ਪੈਂਹਠ ਕਰੋੜ ਰੁਪਈਏ ਚੰਦਾ ਦਿੰਦੀ ਹੈ ਚਾਰ ਸਾਲਾਂ 'ਚ ਤੇ ਆਮਦਨ ਇਹਦੀ ਦੋ ਸੌ ਪੰਦਰਾਂ ਕਰੋੜ ਹੈ।
ਵੀਹ ਸੌ ਇੱਕੀ ਦੇ ਵਿੱਚ ਇਹ ਜਿਹੜਾ ਸਟੈਂਗੋ ਮਾਰਟਨ ਰੋਜ਼ਾਨਾ ਇੱਕ ਕਰੋੜ ਵੀਹ ਲੱਖ ਰੁਪਏ ਇੱਕ ਰੋਜ਼ ਇੱਕ ਕਰੋੜ ਵੀਹ ਲੱਖ ਦੇ ਟਿਕਟ ਵੇਚਣ ਲੱਗਿਆ। ਵੀਹ ਸੌ ਤੇਈ ਦੇ ਵਿੱਚ ਜੈਲਲਿਤਾ ਨੇ ਲਾਟਰੀ ਬੈਨ ਕਰ ਦਿੱਤੀ ਤੇ ਵੀਹ ਸੌ ਗਿਆਰਾਂ ਦੇ ਵਿੱਚ ਫਿਰ ਸੱਤਾ ਦੇ ਵਿੱਚ ਆਈ ਜੈਲਲਿਤਾ ਤੇ ਕੁਝ ਮਹੀਨੇ ਬਾਅਦ ਹੀ ਉਸਨੇ ਫਿਰ ਮਾਰਟਨ ਨੂੰ ਗ੍ਰਿਫਤਾਰ ਵੀ ਕਰਾ ਦਿੱਤਾ ਤੇ ਤੀਹ ਤੋਂ ਜ਼ਿਆਦਾ ਇਸ ਤੇ ਕੇਸ ਦਰਜ ਨੇ। ਸਟੈਂਗੋ ਮਾਰਟਨ ਕੇਰਲਾ ਦੇ ਵਿੱਚ ਲਾਟਰੀ ਧੋਖਾਧੜੀ ਦੇ ਤੀਹ ਤੋਂ ਜ਼ਿਆਦਾ ਮਾਮਲਿਆਂ 'ਚ ਅਦਾਲਤੀ ਕਾਰਵਾਈ ਦਾ ਸਾਹਮਣਾ ਕਰ ਰਿਹਾ ਹੈ। ਸੂਬੇ ਦੀ ਆਰਥਿਕ ਅਪਰਾਧ ਯੂਨਿਟ ਨੇ ਸਟੈਂਗੋ ਮਾਰਟਨ ਦੀ ਸਾਢੇ ਚਾਰ ਸੌ ਕਰੋੜ ਰੁਪਏ ਦੀ ਬੈਂਕ ਡਿਪਾਜ਼ਿਟ ਰਾਸ਼ੀ ਵੀ ਜ਼ਬਤ ਕੀਤੀ ਹੋਈ ਹੈ। ਇਹ ਹਾਲਾਤ ਨੇ, ਤੁਸੀਂ ਵੇਖੋ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਦਿਹਾੜੀਦਾਰ ਬੰਦਾ, ਗਰੀਬ ਬੰਦਾ ਆ। ਕਿੰਨੇ ਲੋਕ ਨੇ ਜਿਹੜੇ ਅਮੀਰੀ 'ਚ ਹੈਗੇ, ਗਰੀਬੀ 'ਚ ਉੱਠੇ ਆ, ਪਰ ਘੱਟ ਉਹਨਾਂ ਨੇ ਵੀ ਨਹੀਂ ਕੀਤੀ। ਕੁਝ ਅਮੀਰ ਵੀ ਨੇ ਜਿਹੜੇ ਬੜੇ ਇਮਾਨਦਾਰ ਲੋਕ ਵੀ ਨੇ। ਹੁਣ ਮੇਗਾ ਗਰੁੱਪ ਹੈ, ਇਸ ਨੇ ਤਿਰਾਸੀ ਫੀਸਦੀ ਚੰਦਾ ਤਿੰਨ ਪਾਰਟੀਆਂ ਨੂੰ ਦਿੱਤਾ ਹੈ। ਮੇਗਾ ਗਰੁੱਪ ਨੇ ਗਿਆਰਾਂ ਸੌ ਪਚਾਨਵੇਂ ਕਰੋੜ ਰੁਪਏ ਦਾ ਚੰਦਾ ਦਿੱਤਾ ਹੈ ਤੇ ਇਸ ਸੰਬੰਧੀ ਭਾਰਤੀ ਜਨਤਾ ਪਾਰਟੀ ਨੂੰ ਉਸਨੇ ਛੇ ਸੌ ਛਿਆਹਠ ਛੇ ਸੌ ਚੌਂਹਠ ਕਰੋੜ ਰੁਪਈਆ ਚੰਦਾ ਦਿੱਤਾ। ਟੋਟਲ ਚੰਦੇ 'ਚ ਪਚਵੰਜਾ ਪੁਆਇੰਟ ਪੰਜ ਫੀਸਦੀ ਚੰਦਾ ਇਸ ਨੇ ਬੀਜੇਪੀ ਨੂੰ ਦਿੱਤਾ ਹੈ। ਬੀਆਰਐਸ ਨੂੰ ਮੇਗਾ ਗਰੁੱਪ ਨੇ ਇੱਕ ਸੌ ਪਚਾਨਵੇਂ ਕਰੋੜ, ਕਾਂਗਰਸ ਨੂੰ ਇੱਕ ਸੌ ਸੈਂਤੀ, ਡੀਐਮਕੇ ਨੂੰ ਪਚਾਸੀ, ਟੀਡੀਪੀ ਨੂੰ ਅਠਤਾਲੀ, ਵਾਈਆਰਐਸ ਨੂੰ ਸੈਂਤੀ, ਜਨ ਸੈਨਾ ਪਾਰਟੀ ਨੂੰ ਚੌਦਾਂ, ਜਨਤਾ ਦਲ ਯੂਨਾਈਟਿਡ ਨੂੰ ਦਸ ਕਰੋੜ ਤੇ ਜੇਡੀਐਸ ਨੂੰ ਪੰਜ ਕਰੋੜ ਦਿੱਤਾ ਹੈ। ਤਿੰਨ ਸਾਲ ਦੇ ਵਿੱਚ ਇਸ ਦਾ ਰੈਵਨਿਊ ਡੇਢ ਗੁਣਾ ਵਧਿਆ। ਕੰਪਨੀ ਨੇ ਇਕੱਤੀ ਮਾਰਚ ਵੀਹ ਸੌ ਤੇਈ ਨੂੰ ਕੁੱਲ ਰੈਵਨਿਊ ਇਕੱਤੀ ਹਜ਼ਾਰ ਸੱਤ ਸੌ ਛਿਆਹਠ ਕਰੋੜ ਰੁਪਏ ਹੋਣ ਦਾ ਖੁਲਾਸਾ ਕੀਤਾ ਸੀ। ਪਿਛਲੇ ਸਾਲ ਦੇ ਨਾਲੋਂ ਇਸ ਦਾ ਰੈਵਨਿਊ ਦਸ ਫੀਸਦੀ ਜ਼ਿਆਦਾ ਸੀਗਾ ਵੀਹ ਸੌ ਤੇਈ 'ਚ। ਕੰਪਨੀ ਦਾ ਸ਼ੁੱਧ ਮੁਨਾਫਾ ਸਤਾਈ ਸੌ ਸਤਾਨਵੇਂ ਕਰੋੜ ਸੀਗਾ ਤੇ ਪਿਛਲੇ ਸਾਲ ਦੇ ਨਾਲੋਂ ਇਹ ਬਾਈ ਦੇ ਨਾਲੋਂ ਸਾਢੇ ਸੱਤ ਫੀਸਦੀ ਜ਼ਿਆਦਾ ਸੀ। ਵੀਹ ਸੌ ਵੀਹ ਦੇ ਵਿੱਚ ਕੰਪਨੀ ਨੇ ਆਪਣੇ ਰੈਵਨਿਊ ਦਾ ਉੱਨੀ ਹਜ਼ਾਰ ਛੇ ਸੌ ਸੋਲਾਂ ਕਰੋੜ ਹੋਣ ਦਾ ਖੁਲਾਸਾ ਕੀਤਾ ਤੇ ਸ਼ੁੱਧ ਲਾਭ ਇਸ ਦਾ ਤੇਰਾਂ ਸਤਾਰਾਂ ਸੌ ਬਾਰਾਂ ਕਰੋੜ ਰੁਪਏ ਸੀਗਾ। ਵੀਹ ਸੌ ਤੇਈ ਦੇ ਵਿੱਚ ਸਭ ਤੋਂ ਜ਼ਿਆਦਾ ਚੰਦਾ ਇਸ ਨੇ ਦਿੱਤਾ। ਬੌਂਡ ਜਿਹੜੇ ਇਸ ਨੇ ਖਰੀਦੇ ਵੀਹ ਸੌ ਚੌਵੀ ਦੇ ਵਿੱਚ ਤੀਹ ਕਰੋੜ ਦੇ, ਵੀਹ ਸੌ ਤੇਈ ਦੇ ਵਿੱਚ ਇਸ ਨੇ ਛੇ ਸੌ ਪੰਜ ਕਰੋੜ ਦੇ, ਵੀਹ ਸੌ ਬਾਈ ਦੇ ਵਿੱਚ ਦੋ ਸੌ ਚੌਵੀ ਕਰੋੜ ਦੇ ਚੋਣ ਬੌਂਡ ਖਰੀਦੇ ਤੇ ਵੀਹ ਸੌ ਇੱਕੀ ਦੇ ਵਿੱਚ ਇਸ ਨੇ ਇੱਕ ਸੌ ਅਠੱਤਰ ਕਰੋੜ ਦੇ ਤੇ ਵੀਹ ਸੌ ਵੀਹ ਦੇ ਵਿੱਚ ਵੀਹ ਕਰੋੜ ਦੇ ਤੇ ਵੀਹ ਸੌ ਉੱਨੀ ਚ ਇੱਕ ਸੌ ਤੀਹ ਕਰੋੜ ਦੇ ਚੋਣ ਬੌਂਡ ਖਰੀਦੇ। ਯਾਨੀ ਆਪਣੇ ਚੋਣ ਬੌਂਡ ਦਾ ਸਾਢੇ ਪਚਵੰਜਾ ਫੀਸਦੀ ਪੈਸਾ ਇਸਨੇ ਬੀਜੇਪੀ ਨੂੰ, ਯਾਨੀ ਕਿ ਛੇ ਸੌ ਚੌਂਹਠ ਕਰੋੜ ਰੁਪਈਆ ਮੇਗਾ ਗਰੁੱਪ ਨੇ ਦਿੱਤਾ। ਇਸ ਦਾ ਮਾਲਕ ਹੈ ਪੀ ਵੀ ਰੈਡੀ।
ਉੱਨੀ ਸੌ ਉਨਾਨਵੇਂ ਦੇ ਵਿੱਚ ਨਗਰਪਾਲਿਕਾ ਦੇ ਵਿੱਚ ਇੱਕ ਛੋਟੇ ਜਿਹੇ ਪਾਈਪ ਸਪਲਾਈ ਕਰਨ ਦੀ ਇਸ ਦੀ ਕੰਪਨੀ ਸੀ। ਫਿਰ ਡੈਮ, ਪਾਵਰ ਪਲਾਂਟ ਤੇ ਇਨਫਰਾ ਪ੍ਰੋਜੈਕਟਾਂ ਦੇ ਵਿੱਚ ਇਸਨੇ ਆਪਣੇ ਬਿਜ਼ਨਸ ਦਾ ਵਿਸਤਾਰ ਕੀਤਾ ਤੇ ਇਹ ਮਾਲਕ ਇਸ ਦਾ ਕੰਪਨੀ ਦਾ, ਮੇਗਾ ਗਰੁੱਪ ਦਾ ਪੀ ਵੀ ਰੈਡੀ ਅਠਾਈ ਹਜ਼ਾਰ ਚਾਰ ਸੌ ਕਰੋੜ ਰੁਪਏ ਦੀ ਜਾਇਦਾਦ ਨਾਲ ਭਾਰਤ ਦਾ ਚੁਰੰਜਵਾਂ ਸਭ ਤੋਂ ਅਮੀਰ ਬੰਦਾ ਹੈ। ਤੇ ਵੀਹ ਸੌ ਉੱਨੀ ਦੇ ਵਿੱਚ ਤੇਲੰਗਾਨਾ ਦੇ ਵਿੱਚ ਇਸ ਨੂੰ ਦੇਸ਼ ਦੇ ਸਭ ਤੋਂ ਵੱਡੇ ਲਿਫਟ ਇਰੀਗੇਸ਼ਨ ਪ੍ਰੋਜੈਕਟ ਦਾ ਠੇਕਾ ਮਿਲਿਆ ਸੀ। ਇਸ ਦੀ ਕੁੱਲ ਲਾਗਤ ਇੱਕ ਪੁਆਇੰਟ ਸਤਾਰਾਂ ਲੱਖ ਕਰੋੜ ਸੀ ਇਸ ਪ੍ਰੋਜੈਕਟ ਦੀ ਕੀਮਤ। ਮੇਗਾ ਗਰੁੱਪ ਨੂੰ ਰੱਖਿਆ ਮੰਤਰਾਲੇ ਨੇ ਵੀ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਦਿੱਤਾ ਸੀ ਤੇ ਇਸ ਦੇ ਵਿੱਚ ਇਸ ਦੀ ਕੰਪਨੀ ਨੇ ਰੇਡੀਓ ਰਿਲੇ ਸੰਚਾਰ ਉਪਕਰਨ ਕੰਟੇਨਰ ਉਪਲਬਧ ਕਰਾਉਣੇ ਸਨ। ਕੰਟੇਨਰ ਦੀ ਡਿਲੀਵਰੀ ਵੀਹ ਸੌ ਤੇਈ ਚੌਵੀ 'ਚ ਹੋਣੀ ਸੀ। ਸਭ ਤੋਂ ਜ਼ਿਆਦਾ ਚੰਦਾ ਦੇਣ ਵਾਲੀਆਂ ਅੱਠ ਕੰਪਨੀਆਂ ਦੇ ਵਿੱਚ ਕੁਇਕ ਸਪਲਾਈ, ਭਾਰਤੀ ਏਅਰਟੈਲ ਏਅਰ ਜਿਹੜੀ ਸੈੱਲ ਕੰਪਨੀ ਆ, M K G group, Asel mining, Vedanta group, Yashoda hospital limited ਤੇ ਟ੍ਰੇਡਿੰਗ ਨਾਲ ਜੁੜੀਆਂ ਕੰਪਨੀਆਂ ਨੇ ਸਭ ਤੋਂ ਜ਼ਿਆਦਾ ਉਨੱਤੀ ਸੌ ਪਚਵੰਜਾ ਕਰੋੜ ਰੁਪਏ ਦਾ ਚੰਦਾ ਦਿੱਤਾ ਹੈ। ਸੋ ਇਹ ਦੇਸ਼ ਦੇ ਵਿੱਚ ਕਰਪਸ਼ਨ ਦਾ ਇੱਕ ਸਿੱਧਾ ਨਾਂ ਆ ਜਿਹੜਾ ਇਮਾਨਦਾਰੀ ਦੇ ਰੂਪ ਦੇ ਵਿੱਚ ਪੇਸ਼ ਕੀਤਾ ਗਿਆ। ਵੀਹ ਸੌ ਅਠਾਰਾਂ ਦੇ ਵਿੱਚ ਜਦੋਂ ਵਿੱਤ ਮੰਤਰੀ ਅਰੁਣ ਜੇਤਲੀ ਇਹ ਚੋਣ ਬੌਂਡ ਲੈ ਕੇ ਆਏ ਤੇ ਬੜਾ ਦਾਅਵਾ ਕੀਤਾ ਗਿਆ ਕਿ ਇਹਦੇ 'ਚ ਦੋ ਨੰਬਰ ਦਾ ਪੈਸਾ ਨਹੀਂ ਲੱਗੇਗਾ। ਪਰ ਹੁਣ ਜਿਵੇਂ ਸੁਪਰੀਮ ਕੋਰਟ ਨੇ ਇਲੈਕਟੋਰਲ ਚੋਣ ਬੌਂਡ ਨੂੰ ਖਤਮ ਕੀਤਾ ਤੇ ਸਟੇਟ ਬੈਂਕ ਆਫ ਇੰਡੀਆ ਨੇ ਬਥੇਰਾ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਆਖਰ ਸੁਪਰੀਮ ਕੋਰਟ ਨੇ ਇਮਾਨਦਾਰੀ ਨਾਲ ਫੈਸਲਾ ਲਿਆ ਤੇ ਇਹਨਾਂ ਦਾ ਹੀਜ ਪਿਆਜ ਨੰਗਾ ਕੀਤਾ। ਤੇ ਉਹ ਸਾਰਾ ਘਪਲੇ ਸੀ ਜਿਹੜੇ ਜਿਹੜੇ ਚੋਣ ਬੌਂਡ ਬੀਜੇਪੀ ਦੇ ਗਲੇ ਦੀ ਹੱਡੀ ਬਣਨੇ ਸੀ, ਕੇਜਰੀਵਾਲ ਦੇ ਸ਼ਰਾਬ ਘੁਟਾਲੇ ਦੇ ਵਿੱਚ ਦਬ ਕੇ ਰਹਿ ਗਏ। ਬੀਜੇਪੀ ਨੇ ਆਪਣੀ ਬਦਨਾਮੀ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਕੇਜਰੀਵਾਲ ਨੂੰ ਅੰਦਰ ਕਰਕੇ ਉਸ ਦੇ ਗਲ ਪਾ ਦਿੱਤੀ। ਦੇਸ਼ ਦੇ ਵਿੱਚ ਸੱਤ ਸੌ ਇਕਹੱਤਰ ਕੰਪਨੀਆਂ ਨੇ ਗਿਆਰਾਂ ਹਜ਼ਾਰ ਚਾਰ ਸੌ ਚਾਰ ਸੌ ਚੁਰਾਸੀ ਕਰੋੜ ਦੇ ਚੋਣ ਬੌਂਡ ਖਰੀਦੇ ਨੇ ਹੁਣ ਤੱਕ। ਦੇਸ਼ ਦੇ ਵਿੱਚ ਸੱਤ ਸੌ ਇਕਹੱਤਰ ਕੰਪਨੀਆਂ ਨੇ ਗਿਆਰਾਂ ਹਜ਼ਾਰ ਚਾਰ ਸੌ ਚੁਰਾਸੀ ਕਰੋੜ ਦੇ ਚੋਣ ਬੌਂਡ ਖਰੀਦੇ ਨੇ ਤੇ ਇਹਦੇ ਵਿੱਚ ਬਾਰਾਂ ਸੌ ਤਰੇਹਠ ਕੁੱਲ ਖਰੀਦਦਾਰ ਨੇ ਤੇ ਇਹਨਾਂ ਦੇ ਵਿੱਚੋਂ ਬਾਰਾਂ ਹਜ਼ਾਰ ਇੱਕ ਸੌ ਪਚਵੰਜਾ ਕਰੋੜ ਦੇ ਬੌਂਡ ਜਿਨ੍ਹਾਂ ਨੇ ਖਰੀਦੇ ਨੇ ਤੇ ਸੱਤ ਸੌ ਇਕਤਾਲੀ ਕੰਪਨੀਆਂ ਨੇ ਗਿਆਰਾਂ ਹਜ਼ਾਰ ਚਾਰ ਸੌ ਚੁਰਾਸੀ ਕਰੋੜ ਦੇ ਬੌਂਡ ਖਰੀਦੇ ਨੇ, ਯਾਨੀ ਬਾਰਾਂ ਸੌ ਤਰੇਹਠ ਬੰਦੇ ਨੇ ਜਿਨ੍ਹਾਂ ਨੇ ਖਰੀਦੇ ਨੇ ਸੱਤ ਸੌ ਇਕਹੱਤਰ ਕੰਪਨੀਆਂ ਦੇ। ਬਾਈ ਕੰਪਨੀਆਂ ਨੇ ਸੌ ਕਰੋੜ ਜਾਂ ਉਸ ਤੋਂ ਜ਼ਿਆਦਾ ਦੀ ਰਾਸ਼ੀ ਚੰਦੇ ਦੇ ਰੂਪ 'ਚ ਦਿੱਤੀ ਹੈ। ਬਾਈ ਕੰਪਨੀਆਂ ਨੇ ਜਿਹੜੀਆਂ ਸੱਤ ਸੌ ਇਕਹੱਤਰ ਚੋਂ, ਇਹਨਾਂ ਚੋਂ ਬਾਈ ਕੰਪਨੀਆਂ ਨੇ ਸੌ ਕਰੋੜ ਤੋਂ ਜ਼ਿਆਦਾ ਪੈਸਾ ਦਿੱਤਾ। ਕੁੱਲ ਖਰੀਦੇ ਗਏ ਚੋਣ ਬੌਂਡ ਦੇ ਵਿੱਚ ਇਹਨਾਂ ਦੀ ਹਿੱਸੇਦਾਰੀ ਪੰਜਾਹ ਫੀਸਦੀ ਤੋਂ ਜ਼ਿਆਦਾ ਹੈ, ਯਾਨੀ ਇਹ ਸਭ ਤੋਂ ਜ਼ਿਆਦਾ ਗਿਆਰਾਂ ਕੰਪਨੀਆਂ ਨੇ ਭਾਜਪਾ ਨੂੰ ਚੰਦਾ ਦਿੱਤਾ। ਯਾਨੀ ਬਾਈ ਕੰਪਨੀਆਂ ਨੇ ਜਿਨ੍ਹਾਂ ਨੇ ਸੌ ਕਰੋੜ ਤੋਂ ਵੱਧ ਦੇ ਬੌਂਡ ਖਰੀਦੇ ਨੇ ਤੇ ਉਹ ਬੌਂਡ ਵੀ ਜਿਹੜੇ ਨੇ ਜਿਹੜੇ ਇਹਨਾਂ ਨੇ ਖਰੀਦੇ ਨੇ ਟੋਟਲ ਚੋਣ ਬੌਂਡ ਦਾ ਪੰਜਾਹ ਫੀਸਦੀ ਨੇ ਤੇ ਸਭ ਤੋਂ ਵੱਧ ਗਿਆਰਾਂ ਕੰਪਨੀਆਂ ਵੱਡੀਆਂ ਨੇ ਜਿਨ੍ਹਾਂ ਨੇ ਬੀਜੇਪੀ ਦੀ ਝੋਲੀ ਭਰੀ ਹੈ।
ਬਾਹਠ ਛੋਟੀਆਂ ਕੰਪਨੀਆਂ ਨੇ, ਇਹਨਾਂ ਨੇ ਦੋ ਸੌ ਪੈਂਤੀ ਕਰੋੜ ਰੁਪਏ ਦੇ ਬੌਂਡ ਟੋਟਲ ਖਰੀਦੇ ਨੇ। ਇਹਦੇ ਵਿੱਚ ਭਾਜਪਾ ਨੂੰ ਇਕੱਤੀ ਫੀਸਦੀ ਦਿੱਤਾ, ਕਾਂਗਰਸ ਨੂੰ ਪੰਦਰਾਂ ਫੀਸਦੀ ਤੇ ਤ੍ਰਿਣਮੂਲ ਕਾਂਗਰਸ ਨੂੰ ਪੰਦਰਾਂ ਫੀਸਦੀ। ਛੇ ਸੌ ਤੇਈ ਕੰਪਨੀਆਂ ਅਜਿਹੀਆਂ ਨੇ ਜਿਨ੍ਹਾਂ ਨੇ ਗੁਪਤ ਰੂਪ ਦੇ ਵਿੱਚ ਚੰਦਾ ਭਾਜਪਾ ਨੂੰ ਦਿੱਤਾ ਛੇ ਸੌ ਚਾਰ ਸੌ ਛਿਆਹਠ ਕਰੋੜ ਰੁਪਈਆ ਤੇ ਕਾਂਗਰਸ ਨੂੰ ਦਿੱਤਾ ਸੱਤਰ ਕਰੋੜ। ਇਹ ਬੌਂਡ ਅਪ੍ਰੈਲ ਵੀਹ ਸੌ ਉੱਨੀ ਦੇ ਨੇ, ਯਾਨੀ ਛੇ ਸੌ ਤੇਈ ਅਜਿਹੀਆਂ ਛੋਟੀਆਂ ਕੰਪਨੀਆਂ ਨੇ, ਇਹਨਾਂ ਟੋਟਲ ਸੱਤ ਸੌ ਇਕਹੱਤਰ ਕੰਪਨੀਆਂ ਚੋਂ ਛੇ ਸੌ ਤੇਈ ਕੰਪਨੀਆਂ ਅਜਿਹੀਆਂ ਨੇ ਜਿਨ੍ਹਾਂ ਨੇ ਛੇ ਸੌ ਨਾ ਸੌਰੀ ਚਾਰ ਸੌ ਛਿਆਹਠ ਕਰੋੜ ਰੁਪਈਏ, ਯਾਨੀ ਟੋਟਲ ਅਠਾਹਠ ਫੀਸਦੀ ਗੁਪਤ ਦਾਨ ਬੀਜੇਪੀ ਨੂੰ ਦਿੱਤਾ, ਜਿਹਦਾ ਕੋਈ ਪਤਾ ਹੀ ਨਹੀਂ। ਕਾਂਗਰਸ ਨੂੰ ਸੱਤਰ ਕਰੋੜ ਯਾਨੀ ਕਿ ਚੌਦਾਂ ਪਰਸੈਂਟ ਦਿੱਤਾ ਵੀਹ ਸੌ ਉੱਨੀ ਦੇ ਵਿੱਚ। ਇਸੇ ਤਰ੍ਹਾਂ ਉਨੱਤੀ ਸੌ ਪਚਵੰਜਾ ਕਰੋੜ ਰੁਪਏ ਦੇ ਬੌਂਡ ਟ੍ਰੇਡਿੰਗ ਟ੍ਰੇਡਿੰਗ ਸੈਕਟਰ ਨਾਲ ਜੁੜੀਆਂ ਹੋਈਆਂ ਕੰਪਨੀਆਂ ਨੇ ਖਰੀਦੇ ਨੇ ਤੇ ਜਿਸ ਦੇ ਵਿੱਚ ਇੱਕੀ ਸੌ ਸੈਂਤੀ ਕਰੋੜ ਰੁਪਏ ਦੇ ਬੌਂਡ ਨਿਰਮਾਣ ਖੇਤਰ ਦੀਆਂ ਫਰਮਾਂ ਨੇ ਖਰੀਦੇ ਨੇ ਤੇ ਤੇਈ ਸੌ ਬਿਆਸੀ ਕਰੋੜ ਦੇ ਬੌਂਡ ਪੱਛਮੀ ਬੰਗਾਲ ਦੇ ਵਿੱਚ ਰਜਿਸਟਰਡ ਫਰਮ ਨੇ ਖਰੀਦੇ ਨੇ, ਜਿਸ ਦੇ ਵਿੱਚ ਮਹਾਰਾਸ਼ਟਰ ਦੀਆਂ ਕੰਪਨੀਆਂ ਨੇ ਬਾਈ ਸੌ ਅਠਵੰਜਾ ਕਰੋੜ ਰੁਪਏ ਦੇ ਬੌਂਡ ਖਰੀਦੇ ਨੇ। ਤੇ ਜਿਨ੍ਹਾਂ ਸਿਆਸੀ ਦਲਾਂ ਨੂੰ ਸਭ ਤੋਂ ਜ਼ਿਆਦਾ ਡੋਨੇਸ਼ਨ ਹੋਇਆ, ਉਹਨਾਂ ਕੰਪਨੀਆਂ ਦਾ ਹਿਸਾਬ ਕਿਤਾਬ ਇਹ ਹੈ ਕਿ ਬਾਈ ਕੰਪਨੀਆਂ ਨੇ ਹੀ ਟੋਟਲ ਚੋਣ ਬੌਂਡ ਦਾ ਪੰਜਾਹ ਫੀਸਦੀ ਤੋਂ ਜ਼ਿਆਦਾ ਰੁਪਈਆ ਚੰਦੇ ਦੇ ਰੂਪ 'ਚ ਦਿੱਤਾ, ਬਾਈ ਕੰਪਨੀਆਂ ਨੇ। ਦੇਸ਼ ਦੀਆਂ ਤਮਾਮ ਕੰਪਨੀਆਂ ਤੇ ਕਾਰੋਬਾਰੀਆਂ ਨੇ ਇਲੈਕਟੋਰਲ ਬਾਂਡ ਦੇ ਜ਼ਰੀਏ ਸਿਆਸੀ ਦਲਾਂ ਨੂੰ ਕੁੱਲ ਬਾਰਾਂ ਹਜ਼ਾਰ ਇੱਕ ਸੌ ਪਚਵੰਜਾ ਕਰੋੜ ਰੁਪਈਆ ਦਿੱਤਾ, ਜਿਸ ਦੇ ਵਿੱਚੋਂ ਅੱਧੀ ਰਕਮ ਯਾਨੀ ਕਿ ਬਾਈ ਕੰਪਨੀਆਂ ਨੇ ਦਿੱਤੀ ਹੈ। ਇਹ ਕਾਰੋਬਾਰ ਟ੍ਰੇਡਿੰਗ, ਖਾਣਾ, ਧਾਤੂ, ਰੀਅਲ ਸਟੇਟ, ਨਿਰਮਾਣ, ਊਰਜਾ, ਦੂਰ ਸੰਚਾਰ ਤੇ ਫਾਰਮਾਸਿਊਟੀਕਲ ਦਵਾਈਆਂ ਆਦਿ ਦੇ ਵਿੱਚ ਇਹਨਾਂ ਦੇ ਕਾਰੋਬਾਰ ਨੇ। ਟ੍ਰੇਡਿੰਗ ਸੈਕਟਰ ਨਾਲ ਜੁੜੀਆਂ ਕੰਪਨੀਆਂ ਨੇ ਸਭ ਤੋਂ ਜ਼ਿਆਦਾ ਉਨੱਤੀ ਸੌ ਪਚਵੰਜਾ ਕਰੋੜ ਰੁਪਏ ਸਿਆਸੀ ਪਾਰਟੀਆਂ ਨੂੰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਉਨੱਤੀ ਸੌ ਪਚਵੰਜਾ ਚੋਂ ਸਭ ਤੋਂ ਜ਼ਿਆਦਾ ਨੌ ਸੌ ਤਰੇਹਠ ਕਰੋੜ ਰੁਪਈਆ ਬੀਜੇਪੀ ਦੀ ਮੋਦੀ ਸਾਹਿਬ ਦੀ ਝੋਲੀ ਪਾਇਆ। ਤੇ ਕੁਇਕ ਚੇਨ ਸਪਲਾਈ, ਕੁਝ ਵੱਡੀਆਂ ਕੰਪਨੀਆਂ ਦਾ ਮੈਂ ਜ਼ਿਕਰ ਕਰਾਂਗਾ, ਵੇਦਾਂਤਾ ਦਾ, ਐਮ ਕੇ ਜੀ ਦਾ, ਐਸਲ ਦਾ, ਯਸ਼ੋਦਾ ਦਾ, ਭਾਰਤੀ ਏਅਰਟੈਲ ਦਾ, ਕਿ ਇਹਨਾਂ ਨੇ ਕੀ ਕੀ ਕੀਤਾ। ਕੁਇਕ ਸਪਲਾਈ ਚੇਨ ਦਾ ਮੁਨਾਫਾ ਬਾਈ ਕਰੋੜ ਸੀ ਜਦੋਂ, ਤਾਂ ਉਦੋਂ ਇਹਨਾਂ ਨੇ ਤਿੰਨ ਸੌ ਸੱਤਰ ਕਰੋੜ ਰੁਪਏ ਦਾ ਚੰਦਾ ਦਿੱਤਾ। ਮੁਨਾਫਾ ਬਾਈ ਕਰੋੜ ਤੇ ਚੰਦਾ ਤਿੰਨ ਸੌ ਸੱਤਰ ਕਰੋੜ, ਗੜਬੜ ਇੰਨੀ ਹੈ। ਤੇ ਕੁਇਕ ਸਪਲਾਈ ਚੇਨ ਨੇ ਚਾਰ ਸੌ ਦਸ ਕਰੋੜ ਜਿਹੜਾ ਚੰਦਾ ਦਿੱਤਾ, ਜਿਹਦੇ ਚ ਭਾਜਪਾ ਨੂੰ ਤਿੰਨ ਸੌ ਪਝੱਤਰ, ਸ਼ਿਵ ਸੈਨਾ ਨੂੰ ਪੱਚੀ ਤੇ ਐਨਸੀਪੀ ਨੂੰ ਦਸ ਕਰੋੜ ਦਿੱਤਾ ਹੈ। ਕੁਇਕ ਸਪਲਾਈ ਚੇਨ ਨੇ ਵੀਹ ਸੌ ਇੱਕੀ ਬਾਈ ਦੇ ਵਿੱਚ ਰਾਜਨੀਤਿਕ ਚੰਦੇ ਦੇ ਰੂਪ ਦੇ ਵਿੱਚ ਤਿੰਨ ਸੌ ਸੱਠ ਕਰੋੜ ਰੁਪਏ ਖਰਚ ਕੀਤੇ ਨੇ।
ਇਹਦਾ ਨੈਟ ਮੁਨਾਫਾ ਇੱਕੀ ਕਰੋੜ ਸੀ, ਜਦੋਂ ਮੁਨਾਫਾ ਇੱਕੀ ਕਰੋੜ ਤੇ ਦਿੱਤਾ ਤਿੰਨ ਸੌ ਸੱਠ। ਦੂਜੇ ਸਾਲ ਮੁਨਾਫਾ ਬਾਈ ਕਰੋੜ ਤੇ ਦਿੱਤਾ ਤਿੰਨ ਸੌ ਸੱਤਰ ਕਰੋੜ ਭਾਜਪਾ ਨੂੰ। ਰਿਲਾਇੰਸ ਗਰੁੱਪ ਨਾਲ ਜੁੜੇ ਹੋਏ ਨੇ ਕੁਇਕ ਦੇ ਸਾਰੇ ਪ੍ਰਮੋਟਰ। ਇਹ ਜਾਣੀ ਸਾਰੀ ਕੰਪਨੀ ਅਡਾਨੀਆਂ ਦੀ ਹੈ, ਇਹਨਾਂ ਦੇ ਸਾਰੇ ਪ੍ਰਮੋਟਰ ਰਿਲਾਇੰਸ ਨਾਲ ਸਿੱਧੇ ਜੁੜੇ ਹੋਏ ਨੇ। ਇਸੇ ਤਰ੍ਹਾਂ ਐਮ ਕੇ ਜੀ ਹੈ, ਵੀਹ ਸੌ ਤੇਈ ਦੇ ਵਿੱਚ ਇਸ ਨੂੰ ਇੱਕ ਸੌ ਅਠਾਹਠ ਕਰੋੜ ਰੁਪਏ ਦੀ ਨੈਟਵਰਥ ਵਾਲੀ ਫਰਮ ਸੀ, ਪਰ ਇਸ ਨੇ ਇੱਕ ਸੌ ਬਾਨਵੇਂ ਕਰੋੜ ਰੁਪਏ ਦਾ ਚੋਣ ਚੰਦਾ ਦਿੱਤਾ। ਐਮ ਕੇ ਜੀ ਗਰੁੱਪ ਨੇ ਭਾਰਤੀ ਜਨਤਾ ਪਾਰਟੀ ਨੂੰ ਤਿੰਨ ਸੌ ਅਠਾਨਵੇਂ ਕਰੋੜ, ਕਾਂਗਰਸ ਨੂੰ ਦੋ ਸੌ ਗਿਆਰਾਂ, ਟੀ ਐਮ ਸੀ ਨੂੰ ਇੱਕ ਸੌ ਉੱਨੀ, ਸੱਪਾ ਨੂੰ ਦਸ ਤੇ ਬੀ ਆਰ ਐਸ ਨੂੰ ਦਸ, ਬੀਜੂ ਜਨਤਾ ਦਲ ਨੂੰ ਦਸ ਤੇ ਆਮ ਆਦਮੀ ਪਾਰਟੀ ਨੂੰ ਸੱਤ ਕਰੋੜ ਚੰਦਾ ਦਿੱਤਾ। ਇੱਕ ਸੌ ਅਠਾਹਠ ਕਰੋੜ ਨੈਟਵਰਥ ਵਾਲੀ ਐਮ ਕੇ ਜੀ ਨੇ ਵੀਹ ਸੌ ਤੇਈ ਦੇ ਵਿੱਚ ਇੱਕ ਸੌ ਬਾਨਵੇਂ ਕਰੋੜ ਦੇ ਚੋਣ ਬੌਂਡ ਖਰੀਦੇ। ਇਸ ਦੇ ਨਾਲ ਜੁੜੀ ਮਦਨ ਲਾਲ ਲਿਮਟਿਡ ਦੀ ਨੈਟਵਰਥ ਮਾਈਨਸ ਇਕੱਤੀ ਕਰੋੜ ਸੀ, ਯਾਨੀ ਇਹਨਾਂ ਨੂੰ ਘਾਟਾ ਸੀਗਾ ਨੈਟਵਰਥ ਨੂੰ ਇਕੱਤੀ ਕਰੋੜ ਤੇ ਚੋਣ ਬੌਂਡ ਇਹਨਾਂ ਨੇ ਫਿਰ ਵੀ ਇੱਕ ਸੌ ਪਚਾਸੀ ਕਰੋੜ ਦੇ ਖਰੀਦੇ। ਇਸ ਕੰਪਨੀ ਐਮ ਕੇ ਜੇ ਦਾ ਮਾਲਕ ਕਵੈਂਟਰ ਮਦਨ ਲਾਲ ਹੈਗਾ। ਇਹ ਮਦਨ ਲਾਲ ਜਲਾਨ ਹੈ ਇਸ ਕੰਪਨੀ ਦਾ ਮਾਲਕ, ਜਿਸ ਦੀਆਂ ਦੋ ਤਿੰਨ ਕੰਪਨੀਆਂ ਨੇ, ਐਮ ਕੇ ਜੀ, ਕਵੈਂਟਰ, ਮਦਨ ਲਾਲ Sasmal infra firm, S K M J group. ਵੀਹ ਸੌ ਸਤਾਰਾਂ ਦੇ ਵਿੱਚ ਮਮਤਾ ਸਰਕਾਰ ਨੇ ਇਸ ਨੂੰ ਮੈਟਰੋ ਡੇਅਰੀ ਦੀ ਸੰਤਾਲੀ ਫੀਸਦੀ ਹਿੱਸੇਦਾਰੀ ਕਵੈਂਟਰ ਐਗਰੋ ਨੂੰ ਵੇਚੀ। ਇਸ ਸੌਦੇ ਦੇ ਲੈਣ ਦੇਣ ਦੇ ਵਿੱਚ ਸਿੰਗਾਪੁਰ ਦੀ ਇੱਕ ਨਿੱਜੀ ਕੰਪਨੀ ਦਾ ਵੀ ਹਿੱਸਾ ਸੀ। ਇਸ ਸੌਦੇ ਦੇ ਵਿੱਚ ਗੰਭੀਰ ਦੋਸ਼ ਲੱਗੇ ਸੀ। ਇਸ ਤੋਂ ਬਾਅਦ ਈਡੀ ਨੇ ਇਸ ਦੀ ਜਾਂਚ ਕੀਤੀ ਹੋਈ ਹੈ। ਇਸੇ ਤਰ੍ਹਾਂ ਵੇਦਾਂਤਾ ਗਰੁੱਪ ਹੈ, ਭਾਜਪਾ ਨੂੰ ਦੋ ਸੌ ਚੁਰੰਜਾ ਕਰੋੜ ਇਸ ਨੇ ਦਿੱਤੇ ਤੇ ਕਾਂਗਰਸ ਨੂੰ ਇੱਕ ਸੌ ਉਨੱਤੀ ਕਰੋੜ ਦਿੱਤੇ। ਕਾਂਗਰਸ ਨੂੰ ਉਸਨੇ ਇੱਕ ਸੌ ਉਨੱਤੀ ਕਰੋੜ ਤੇ ਬੀਜੂ ਜਨਤਾ ਦਲ ਨੂੰ ਚਾਲੀ ਕਰੋੜ ਰੁਪਈਆ ਦਿੱਤਾ। ਸੋ ਇਹ ਵੇਦਾਂਤਾ ਗਰੁੱਪ ਦਾ ਹਾਲ ਹੈ। ਇਸ ਦਾ ਮਾਲਕ ਹੈ ਅਨਿਲ ਅਗਰਵਾਲ, ਮਾਈਨਿੰਗ ਦਾ ਕੰਮ ਕਰਦੇ ਆ। ਉੱਨੀ ਸੌ ਨੱਬੇ ਤੋਂ ਬਾਲਕੋ ਤੇ ਹਿੰਦੁਸਤਾਨ ਜ਼ਿੰਕ ਵਰਗੀਆਂ ਦਿਵਾਲੀਆ ਸਰਕਾਰੀ ਕੰਪਨੀਆਂ ਇਸ ਨੇ ਖਰੀਦੀਆਂ ਸੀ।
ਇਸ ਕੰਪਨੀ ਦੀ ਵਿੱਤੀ ਮਜ਼ਬੂਤੀ ਤੇ ਭਾਰੀ ਕਰਜ਼ੇ ਤੇ ਵੀ ਸਵਾਲ ਉੱਠੇ ਨੇ। ਕੰਪਨੀ ਨੇ ਦੋ ਸਾਲ ਦੇ ਵਿੱਚ ਬਹੱਤਰ ਹਜ਼ਾਰ, ਦੋ ਸਾਲ ਦੇ ਵਿੱਚ ਇਸ ਕੰਪਨੀ ਨੇ ਬੱਤੀ ਹਜ਼ਾਰ ਕਰੋੜ ਦਾ ਕਰਜ਼ਾ ਚੁਕਾਉਣਾ ਹੈ। ਦਸੰਬਰ ਵੀਹ ਸੌ ਵੀਹ ਦੇ ਵਿੱਚ ਉੜੀਸਾ ਦੇ ਵਿੱਚ ਰਾਧਾ ਕਾਪਰ ਪੱਛਮੀ ਪ੍ਰਾਈਵੇਟ ਕੋਲਾ ਲਿਮਟਿਡ ਖਦਾਨ ਇਸ ਨੂੰ ਮਿਲੀ ਸੀ ਤੇ ਫਿਰ ਵੀਹ ਸੌ ਇੱਕੀ ਦੇ ਵਿੱਚ ਬਾਈ ਅਪ੍ਰੈਲ ਨੂੰ ਉਹਨਾਂ ਨੇ ਚੋਣ ਬਾਂਡ ਦੇ ਰੂਪ ਦੇ ਵਿੱਚ ਪੱਚੀ ਕਰੋੜ ਰੁਪਈਆ ਦਾਨ ਕੀਤਾ ਸੀ। ਸੋ ਇਹ ਵੇਦਾਂਤਾ ਗਰੁੱਪ ਦੇ ਅਨਿਲ ਅਗਰਵਾਲ ਦੀ ਕੰਪਨੀ ਦਾ ਹਾਲ ਹੈ। ਅਜੇ ਇਹ ਥੋੜੇ ਅੰਕੜੇ ਤੁਹਾਡੇ ਸਾਹਮਣੇ ਆਏ ਨੇ, ਜਿਸ ਤੋਂ ਪਤਾ ਲੱਗਦਾ ਕਿ ਇਹ ਲੁੱਟ ਕਿੱਡੀ ਹੈ। ਇਸੇ ਤਰ੍ਹਾਂ ਸੁਨੀਲ ਮਿੱਤਲ ਦੀ ਭਾਰਤੀ ਫਰਮ ਹੈ, ਇਸ ਨੇ ਵੀ ਭਾਜਪਾ ਨੂੰ ਦੋ ਸੌ ਛੱਤੀ ਕਰੋੜ ਦਿੱਤਾ, ਕਾਂਗਰਸ ਨੂੰ ਅੱਠ ਕਰੋੜ ਦਿੱਤਾ, ਜਨਤਾ ਦਲ ਯੂਨਾਈਟਡ ਨੂੰ ਇੱਕ ਕਰੋੜ ਤੇ ਬਾਕੀਆਂ ਨੂੰ ਇੱਕ ਇੱਕ ਦੋ ਦੋ ਕਰੋੜ ਦਿੱਤੇ ਨੇ ਸੁਨੀਲ ਭਾਰਤੀ ਨੇ, ਕਿਉਂਕਿ ਜੀਓ ਵਾਲੇ ਏਅਰਟੈਲ ਨਹੀਂ ਨਾ ਚੱਲਣ ਦਿੰਦੇ। ਸੋ ਇਸ ਤਰ੍ਹਾਂ ਯਸ਼ੋਦਾ ਹਸਪੀਟਲ ਹੈ ਤੇ ਅਸੇਲ ਹੈ, ਉੜੀਸਾ 'ਚ ਇਹਨਾਂ ਦਾ ਵੱਡਾ ਕਾਰੋਬਾਰ ਹੈ। ਇਹਨਾਂ ਨੇ ਵੀ ਸੱਤਾਧਾਰੀ ਬੀਜੂ ਜਨਤਾ ਦਲ ਨੂੰ ਇੱਕ ਸੌ ਉਨਾਸੀ ਕਰੋੜ ਰੁਪਏ ਚੰਦਾ ਦਿੱਤਾ। ਅਦਿੱਤਿਆ ਬਿਰਲਾ ਗਰੁੱਪ ਨਾਲ ਜੁੜੀ ਹੋਈ ਹੈ ਇਹ ਕੰਪਨੀ ਅਸੇਲ। ਦੋਸਤੋ, ਇਹ ਹਾਲ ਹੈ ਇਹਨਾਂ ਠੱਗਾਂ ਦਾ ਤੇ ਇਹਨਾਂ ਠੱਗਾਂ ਦੇ ਰਿਸ਼ਤੇਦਾਰਾਂ ਦਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ। ਤੁਸੀਂ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ YouTube link ਤੇ ਹਾਸਲ ਕਰ ਸਕਦੇ ਹੋ ਆਪਣਾ WhatsApp group ਦੇ ਰਾਹੀਂ। WhatsApp group number ਆਪਣਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਡਿਟੇਲ ਹੀ ਇੰਨੀ ਹੈ, ਜੇ ਥੋੜ੍ਹੀ ਬਹੁਤੀ ਰਹਿ ਗਈ, ਹਿਜਕੀਆਂ ਨੇ ਡਿਟੇਲ ਹੀ ਰੋਕਤੀ। ਜਿਵੇਂ ਭਗਵੰਤ ਮਾਨ ਕਹਿੰਦਾ ਸੀ ਨਾ, ਥੁੱਕ ਮੁੱਕ ਜਾਂਦਾ, ਇਸੇ ਤਰ੍ਹਾਂ ਸਾਨੂੰ ਵੀ ਰੋਕਣਾ ਪੈਣਾ ਇੰਨੀ ਡਿਟੇਲ ਪੜ੍ਹਦੇ ਹਾਂ। ਇਸ ਦੇ ਨਾਲ ਹੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।